ਹੀ ਮਿਲੀ ਹੈ ਤੇ ਇਹਦਾ ਵਜੂਦ ਮਹਾਰਾਜ ਕਹਿੰਦੇ ਕਹਿੰਦੇ ਕਿਹੜਾ ਵਜੂਦ ਇਹਦਾ ਹੈ ਕਿ ਜਲ ਕੀ ਭੀਤ ਪਵਨ ਕਾ ਥੰਭਾ ਰਕਤ ਬੁੰਦ ਕਾ ਗਾਰਾ। ਕਹਿੰਦੇ ਇਹ ਇਹਦਾ ਵਜੂਦ ਹੈ। ਹਾਡ ਮਾਸ ਨਾੜੀ ਕੋ ਪਿੰਜਰ ਪੰਛੀ ਬਸੇ ਵਿਚਾਰਾ, ਪ੍ਰਾਨੀ ਕਿਆ ਮੇਰਾ ਕਿਆ ਤੇਰਾ। ਕਹਿੰਦੇ ਇਹ ਪ੍ਰਾਣਾਂ ਵਾਲੇ ਜੀਵ, ਕੀ ਤੇਰਾ ਕੀ ਮੇਰਾ, ਕਿਹੜੀ ਚੀਜ਼ ਦੀ ਮੇਰੋ ਮੇਰੋ ਸਭੋ ਕਹਤਾ ਹੈ ਸਿਉ ਬਾਧਿਓ ਚੀਤ, ਅੰਤ ਕਾਲ ਸੰਗੀ ਨ ਕਉ ਇਹ ਅਚਰਜ ਹੈ ਰੀਤ। ਸਮਝਣਾ ਕਾਰ ਕੋਈ ਜਾਣੈ ਕਵਨ ਇਹਾ ਜਗਮੀਤ। ਕੋਈ ਜਾਣੈ, ਕੋਈ ਜਾਣਦਾ ਵਿਰਲਾ। ਕਵਨ ਇਹਾ ਜਗਮੀਤ, ਜਿਸ ਹੋਇ ਕਿਰਪਾਲ ਸੋਈ ਵਿਦ ਬੇਬੁਝੈ ਤਾਂ ਕੀ ਨਿਰਮਲ ਕੀਤ। ਸਤਿਗੁਰੂ ਮਹਾਰਾਜ ਕਹਿੰਦੇ ਸਮਝਣਾ ਹੈ, ਬੁੱਝਣਾ ਹੈ ਇਸ ਗੱਲ ਨੂੰ। ਇਹ ਜਿਹੜੀ ਪਰਵਰਦਗਾਰ ਪਰਮਾਤਮਾ ਨੇ ਸਾਨੂੰ ਮੁੰਦਾਵਣੀ ਪਾਈ ਹੈ, ਬੁਝਾਰਤ ਪਾਈ, ਇਹਨੂੰ ਬੁੱਝਣਾ ਹੈ। ਇਸ ਕੀ ਹੈ, ਮੈਂ ਕੌਣ ਹਾਂ, ਕਿੱਥੋਂ ਆਇਆ, ਕਿਸ ਕਾਰਜ ਵਾਸਤੇ ਆਇਆ ਤੇ ਕਿੱਥੇ ਜਾਣਾ, ਇਹ ਗੱਲ ਸਮਝ ਵਿੱਚ ਆ ਗਈ ਮਤ। ਜਦੋਂ ਇਹ ਸਮਝ ਆ ਗਈ ਮਤ ਦੇ ਵਿੱਚ, ਮਹਾਰਾਜ ਕਹਿੰਦੇ ਮਤ ਵਿੱਚ ਰਤਨ ਜਵਾਹਰ ਮਾਣਕ ਗੁਰ ਗੁਰ ਇੱਕ ਗੁਰ ਕੀ ਸਿੱਖ ਸੁਣੀ। ਮਤ ਦੇ ਵਿੱਚ ਹੀ ਇਹ ਸਾਰੇ ਰਤਨ ਜਵਾਹਰ ਮਾਣਕ, ਜਿੰਨੇ ਕੁੱਲ ਕਾਇਨਾਤ ਦੁਨੀਆ ਦੇ ਜਿੰਨੇ ਹੀਰੇ ਮੋਤੀ ਜਵਾਹਰਾਤ ਨੇ, ਸਾਰਿਆਂ ਤੋਂ ਅਣਮੁੱਲਾ ਮਹਾਰਾਜ ਕਹਿੰਦਾ ਇਹ ਪਰਵਰਦਗਾਰ ਪਰਮਾਤਮਾ ਨਾਮ ਹੈ। ਸਮਝ ਆ ਜਾਵੇ ਕਿ ਨਾਮ ਜਪਣ ਵਾਸਤੇ ਆਏ ਆ, ਨਾਮ ਜਪ ਕੇ ਉਹਦੇ ਵਿੱਚ ਅਪੀਲ ਹੋਣਾ। ਸਤਿਗੁਰੂ ਕਹਿੰਦੇ ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ ਨਾਮ ਬਿਨਾ ਸਭ ਕੂੜ ਗਾਲੀ ਵਿਸ਼ੇ। ਕਹਿੰਦੇ ਨਾਮ ਤੋਂ ਬਿਨਾ ਸਭ ਕੂੜ ਹੈ। ਜਿੰਨੇ ਵੀ ਕੁੱਲ ਕਾਇਨਾਤ ਦੇ ਜਿੰਨੇ ਗ੍ਰੰਥ ਨੇ, ਵੇਦ ਨੇ, ਸ਼ਾਸਤਰ ਨੇ, ਸਿਮਰਤ ਨੇ, ਸਿਮਰਤੀਆਂ ਨੇ, ਤੇ ਸਾਰੇ ਚੀਕ ਚੀਕ ਕੇ ਇੱਕ ਗੱਲ ਕਹਿੰਦੇ ਨੇ, ਨਾਮ ਜਪੋ ਮੇਰੇ ਸਾਧਨ ਪਿਆਰਾ, ਨਾਮ ਜਪੋ, ਨਾਮ ਬਿਨਾ ਨਹੀਂ ਜੀਵਿਆ ਜਾਏ, ਨਾਮ ਤੋਂ ਬਿਨਾ ਸਭ ਕੂੜ ਹੈ। ਕਰਨਾ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ ਜਿਹਨੇ ਇਸ ਸੰਸਾਰ ਉੱਤੇ ਰਹਿ ਕਰਕੇ ਪ੍ਰਮਾਤਮਾ ਦਾ ਨਾਮ ਜਪ ਲਿਆ, ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਉਹਨਾਂ ਦਾ ਆਵਣਾ ਸਫਲ ਹੈ। ਉਹ ਸਚਿਆਰ ਸਿੱਖ ਨੇ, ਉਹਨਾਂ ਦਾ ਜੀਵਨ ਸਫਲਾ ਹੋ ਗਿਆ। ਉਹ ਜਨਮ ਮਰਨ ਦੁਹੂ ਮੈਂ ਨਾਹੀ ਜਦ ਪਰ।